ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦਾ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਚੱਲ ਕੇ ਆਉਂਦੇ ਹੈਗੇ ਤੇ ਆਪਾਂ ਨੂੰ ਲੱਗਣਗੇ 2-3 ਘੰਟੇ। ਆਪਾਂ ਨੂੰ ਅਚਾਨਕ ਰਾਤ ਫੋਨ ਆ ਗਿਆ ਸੀ, ਆਪਾਂ ਨੂੰ ਜਾਣਾ ਪਿਆ। ਤੇ ਆਪਾਂ ਚੱਲ ਕੇ ਆਉਣਾ ਜੀ ਭੋਗ ਤੇ, ਠੀਕ ਹੈ। ਆਪਾਂ ਚੱਲਦੇ ਹਾਂ ਜੀ ਮੰਤਰੀ ਦੇ ਪਿੰਡ, ਮੁੱਖ ਮੰਤਰੀ ਦੇ ਪਿੰਡ ਸਤੌਜ। ਆਪਾਂ ਸਤੌਜ ਚੱਲ ਕੇ ਆਉਣਾ, ਆਪਾਂ ਨੂੰ ਥੋੜ੍ਹੀ ਨੇੜੇ ਹੀ ਆ, ਬਾਹਲੀ ਦੂਰ ਨਹੀਂ ਹੈਗਾ। ਤੇ ਟਾਈਮ ਨਾ 11 ਵੱਜ ਗਏ। ਬਸ ਆਪਾਂ ਤੁਰਦੇ ਤੁਰਦੇ ਘਰੇ, ਅੱਜ ਕੰਮ ਵਾਲੀ ਲੇਟ ਹੋ ਗਈ। ਉਹਨੂੰ ਕਿਹਾ ਸੀ ਵੀ ਸਵੇਰੇ ਤੂੰ ਸਾਜਰੇ ਜੀ ਫੋਨ ਕਰਿਆ ਸੀਗਾ, ਤੇ ਉਹ ਜਿਹਦੇ ਹੋਰ ਲੱਗੀ ਵੀ ਉਹਨਾਂ ਨੇ ਫੋਨ ਕਰਤਾ, ਕਹਿੰਦੇ ਅਸੀਂ ਨੇ ਬਠਿੰਡੇ ਜਾਣਾ ਦਵਾਈ ਲੈਣ, ਫਿਰ ਉਹਨਾਂ ਦੇ ਚਲੀ ਗਈ ਉਹ। ਇਸ ਕਰਕੇ ਆਪਣੇ ਥੋੜ੍ਹਾ ਜਿਹਾ ਲੇਟ ਹੋ ਗਈ। ਤੇ ਚਲੋ ਜੀ, ਆਪਾਂ 10 ਮਿੰਟਾਂ ਦਾ ਰਸਤਾ, ਆਪਾਂ ਹੁਣ ਵਗ ਚੱਲਾਂਗੇ। ਤੇ ਚਲੋ ਜੀ, ਆਪਾਂ ਚੱਲਦੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਚਲੋ ਜੀ, ਆਪਾਂ ਚੱਲਦੇ ਹਾਂ। ਲਓ ਜੀ, ਆਪਾਂ ਚੱਲ ਪਏ, ਆ ਗਏ ਬਾਜ਼ਾਰ 'ਚ। ਲਓ ਜੀ, ਆਪਾਂ ਨਾ ਤੁਰਦੇ ਤੁਰਦੇ 10 ਕੁ ਮਿੰਟ ਲੇਟ ਹੋ ਗਏ, ਕਿਉਂਕਿ ਜੋ ਇਕੱਲੇ ਜਾਣੇ ਨਾ, ਸਵੇਰ ਵੇਲੇ ਕੰਮ ਕਾਫੀ ਸਾਰੇ ਹੋ ਜਾਂਦੇ ਨੇਗੇ। ਇਕੱਲੇ ਜਾਣੇ ਨੂੰ ਜਦੋਂ ਆਪਾਂ ਸਾਰੇ ਕੰਮ ਕਰਕੇ ਜਾਣੇ ਹੁੰਦੇ ਨੇਗੇ, ਇਸ ਕਰਕੇ ਆਪਾਂ ਲੇਟ ਹੋ ਜਾਂਦੇ ਹੈਗੇ। ਜਦੋਂ ਵੀ ਅਸੀਂ ਕਿਤੇ ਜਾਣਾ ਹੋਵੇ ਨਾ, ਮੈਂ ਸਾਰਿਆਂ ਨੂੰ ਕਰਕੇ, ਉਦੋਂ ਵੀ ਮੈਂ ਹੀ ਲੇਟ ਹੁੰਦੀ ਹੁੰਦੀ ਹਾਂ ਸਾਰਿਆਂ ਤੋਂ ਜ਼ਿਆਦਾ ਹੀ। ਤੇ ਮੈਨੂੰ ਕਹਿੰਦੇ ਨੇ, "ਤੂੰ ਇਕੱਲੀ ਜਾਣੀ ਸਾਰਿਆਂ ਨੂੰ ਲੇਟ ਕਰਾ ਦਿੰਦੀ ਆ।" ਕਿਉਂਕਿ ਥੋੜ੍ਹੇ ਥੋੜ੍ਹੇ ਨਾ ਕੰਮ ਹੀ ਸਵੇਰ ਵੇਲੇ ਇੰਨੇ ਜ਼ਿਆਦਾ ਹੋ ਜਾਂਦੇ ਨੇ ਕਿ ਕੋਈ ਸਫਾਈਆਂ ਹੋ ਜਾਂਦੀਆਂ ਨੇ, ਮੱਝਾਂ ਦੇ ਹੋ ਜਾਂਦੇ ਨੇ, ਦਾਲ ਸਬਜ਼ੀ ਰੋਟੀ ਰੂਟੀ ਬਾਹਲਾ ਕੁਛ ਹੋ ਜਾਂਦਾ ਜੀ ਚੱਕਣ ਧਰਨ, ਹਨਾ। ਤੇ ਇਸ ਕਰਕੇ ਆਪਾਂ ਨੂੰ ਥੋੜ੍ਹੇ ਥੋੜ੍ਹੇ ਨਾਲ ਟਾਈਮ ਲੱਗ ਜਾਂਦਾ ਹੈਗਾ। ਨਾਲੇ ਮੱਝਾਂ ਤਾਂ ਸਵੇਰ ਵੇਲੇ ਆਪ ਸਾਂਭਦੇ ਨੇ ਆਪਣੇ ਸਰਦਾਰ ਸਾਹਿਬ, ਮੈਂ ਤਾਂ ਨਹੀਂ ਕੁਛ ਕਰਦੀ, ਨਮਾਉਣੀ ਧਮਾਉਣੀ ਆ। ਤੇ ਕਦੇ ਨਾ ਕਦੇ ਡਿੱਕਮ ਡਿੱਕੇ ਆਪਾਂ ਬੰਨ੍ਹ ਦਿੰਦੇ ਹੈਗੇ ਵੀ ਇੱਧਰ ਮੈਨੂੰ ਚੁੱਲ੍ਹੇ ਚੌਂਤਰੇ ਵਾਲੀ ਕੰਮ ਬਹੁਤ ਹੋ ਜਾਂਦੇ ਕਿ ਅੰਦਰ ਆ ਜਾ ਅੰਦਰ ਬਿਜੀ ਹੋ ਜਾਂਦਾ, ਬਾਹਰ ਆ ਜਾ ਬਾਹਰ ਹੋ ਜਾਂਦੇ। ਇਸ ਕਰਕੇ ਆਪਾਂ ਚੱਕਣ ਧਰਨ ਚੀਜ਼ਾਂ ਸਾਰੀ ਸੈਟਿੰਗ ਕਰਨੀ ਬਹੁਤ ਹੋ ਜਾਂਦਾ। ਜੇ ਆਪਾਂ ਨੇ ਉਹੀ ਰੋਟੀ ਸਬਜ਼ੀ ਬਣਾ ਕੇ ਆਪਾਂ ਨੇ ਜਾਣਾ, ਫਿਰ ਤਾਂ ਕੰਮ ਨਿਬੜ ਜਾਂਦੇ। ਕਿਉਂ ਸਾਰੇ ਆਪਾਂ ਚੀਜ਼ਾਂ ਸੈਟਿੰਗ ਕਰਨੀ ਹੈ ਸਾਰਾ ਦਿਨ, ਤੇ ਚਾਦਰਾਂ ਚੁਦਰਾਂ ਝਾੜਨੀਆਂ, ਸਾਰੀ ਕਲੀਨਿੰਗ ਕਰਨੀ, ਸਾਰਾ ਕੁਝ ਸਾਫ ਸਫਾਈ ਆ, ਇਸ ਕਰਕੇ ਨਾ ਟਾਈਮ ਲੱਗ ਜਾਂਦਾ ਗਾ। ਵਾਸ਼ਰੂਮ ਸਾਫ ਕਰਨੇ ਥੋੜ੍ਹੇ ਥੋੜ੍ਹੇ ਦਾ ਟਾਈਮ ਲੱਗ ਜਾਂਦਾ ਜੀ। ਤੇ ਚਲੋ ਜੀ, ਆਪਾਂ 10 ਮਿੰਟਾਂ 15 ਮਿੰਟਾਂ ਦੇ ਵਿੱਚ ਵਿੱਚ ਵਗ ਚੱਲਾਂਗੇ। ਆਪਾਂ ਚੱਲ ਪਿਆਂਗੇ ਘਰ ਤੋਂ ਤੇ ਆ ਗਏ ਆਪਾਂ ਬਸ। ਲਓ ਜੀ, ਆਪਾਂ ਭੋਗ ਤੇ ਜਾਏ, ਆਪਾਂ ਨਾ ਕਾਫੀ ਸਾਰੇ ਕੰਮ ਕਰ ਲਏ, ਕਾਫੀ ਸਾਰੇ ਹਜੇ ਪਏ ਨੇ ਆਪਣੇ। ਆਪਾਂ ਨਾ ਆ ਕੇ ਹਿੰਮਤ ਜਿਹੀ ਕੀਤੀ, ਮੈਂ ਕਿਹਾ ਚੱਲ ਆਪਾਂ ਕੱਪੜੇ ਧੋ ਦਿੰਦੇ ਹਾਂ। ਸਵੇਰੇ ਆਪਾਂ ਕੱਪੜੇ ਛੱਡ ਗਏ ਸੀ, ਕੱਪੜੇ ਨਹੀਂ ਧੋਤੇ ਗਏ ਆਪਾਂ ਤੋਂ, ਤੇ ਕਿ ਜਾਣ ਦਾ ਟਾਈਮ ਹੋ ਗਿਆ ਸੀਗਾ ਤੇ ਫਿਰ ਹੋਰ ਕੰਮ ਕਾਫੀ ਸਾਰੇ ਹੋ ਜਾਂਦੇ ਨੇ, ਤੁਹਾਨੂੰ ਪਤਾ। ਤੇ ਹੁਣ ਮੈਂ ਧੋ ਕੇ ਹਟੀ ਆਂ ਕੱਪੜੇ, ਕੱਪੜੇ ਧੋ ਕੇ ਸੁਕਾ ਕੇ ਪਤਾ ਪਾ ਤੇ ਕਿ ਦਿਨ ਬਹੁਤ ਵੱਡੇ ਹੋ ਗਏ ਨੇ ਹੁਣ, ਬਹੁਤ ਕੰਮ ਹੋ ਜਾਂਦੇ ਨੇਗੇ। ਹੁਣ ਐਸੀ ਗੱਲ ਨਹੀਂ ਹੈਗੀ, ਜਿਹੜੇ ਕੰਮ ਆਪਣੇ ਰਹਿ ਜਾਂਦੇ ਨੇ, ਆ ਕੇ ਆਪਣੇ ਸਾਰੇ ਨਿਬੜ ਜਾਂਦੇ ਨੇ। ਹੁਣ ਆਪਾਂ ਧਰ ਦਈਏ ਦਾਲ। ਅੱਜ ਆਪਾਂ ਧਰਾਂਗੇ ਦਾਲ ਜੀ ਮੂੰਗੀ ਦੀ, ਸਬਜ਼ੀ ਆਪਣੇ ਹੈ ਨਹੀਂ ਅੱਜ ਕੋਈ। ਅੱਜ ਆਪਣੇ ਗਾਜਰਾਂ ਲੈ ਕੇ ਆਉਣਗੇ ਖੇਤੋਂ, ਜਾਂ ਗਾਜਰਾਂ ਜਾਂ ਮਟਰ, ਫਿਰ ਕੱਲ੍ਹ ਨੂੰ ਆਪਾਂ ਗਾਜਰਾਂ ਮਟਰ ਬਣਾ ਲਾਂਗੇ। ਹੁਣ ਆਪਾਂ ਕੱਪੜੇ ਧੋਤੇ ਤੁਹਾਨੂੰ ਦਿਖਾਉਣੇ ਆ। ਕੱਪੜੇ ਆਪਾਂ ਧੋ ਕੇ ਨਾ ਸਾਰੇ ਸੁਕਾ ਕੇ ਮਸ਼ੀਨ ਤੇ ਪਾ ਤੇ। ਇੱਧਰ ਪਾ ਰੱਖਿਆ ਆਪਾਂ ਹਰੀ ਮੂੰਗੀ, ਹਰੀ ਮੂੰਗੀ ਦੀ ਦਾਲ ਬਣਾਵਾਂਗੇ। ਦਾਲ ਧਰਾਂਗੇ ਆਪਾਂ ਚੁੱਲ੍ਹੇ ਤੇ, ਚੁੱਲ੍ਹੇ ਤੇ ਦਾਲ ਧਰ ਦਾਂਗੇ ਆਪਾਂ, ਹੌਲੀ ਹੌਲੀ ਬਣੀ ਜਾਊਗੀ। ਨੀਚੇ ਚ ਆਪਾਂ ਲਸਣ ਗੰਢਾ ਛਿੱਲ ਲਾਂਗੇ, ਨਾਲੇ ਆਪਾਂ ਮੱਝਾਂ ਨੂੰ ਪਾਣੀ ਪੂਣੀ ਪਿਲਾ ਦੇਣਾ, ਲੇਟੀ ਲੂਟੀ ਭਿਓ ਇਹਨਾਂ ਦਾਣਾ ਦੂਣਾ ਮੱਝਾਂ ਦਾ। ਤੇ ਚਲੋ ਜੀ, ਆਪਾਂ ਨਾ ਅੱਗ ਬਾਲਦੀ ਚੁੱਲ੍ਹੇ 'ਚ, ਹਲੇ 4:30 ਹੋਏ ਨੇ, ਬਹੁਤ ਟਾਈਮ ਆ ਕਾਫੀ ਸਾਰਾ, ਇੰਨੇ ਚਿਰ 'ਚ ਦਾਲ ਆਪਣੀ ਬਣ ਜੂਗੀ।
ਹੁਣ ਤਾਂ ਧਨੀਆ ਵੀ ਕਮਲਾ ਜਿਹਾ ਆਉਣ ਲੱਗ ਗਿਆ ਨਾ। ਇਹ ਆਪਾਂ ਲਸਣ ਗੰਢਾ ਚੀਰਤਾ, ਦਾਲ ਨੂੰ ਆਪਾਂ ਤੜਕਾ ਲਾ ਦਿੰਦੇ ਹਾਂ, ਨਾਲੇ ਆਪਾਂ ਗੁੰਨ ਦਿੰਦੇ ਆਟਾ, ਫਿਰ ਆਪਾਂ ਧਾਰਾਂ ਚੋ ਕੇ ਲਿਆਉਂਦੇ ਹਾਂ। ਧਨੀਆ ਨਾ ਪਤਲਾ ਪਤਲਾ ਜਿਹਾ ਹੋ ਗਿਆ ਹੁਣ, ਗਰਮੀ ਵਾਲਾ ਧਨੀਆ ਹੋ ਗਿਆ ਨਾ। ਹੁਣ ਇਹਦੀ ਰੁੱਤ ਚਲੀ ਗਈ ਧਨੀਏ ਦੀ, ਬਸ ਸਰਦੀਆਂ 'ਚ ਵਧੀਆ ਧਨੀਆ ਮੋਟਾ ਮੋਟਾ ਜਿਹਾ ਹੁੰਦਾ ਗੰਦਲਾਂ ਜਿਹਾ ਵਾਲਾ। ਹੁਣ ਤਾਂ ਦੂਸਰਾ ਹਾੜੂ ਧਨੀਆ ਆਉਣ ਲੱਗ ਜੂਗਾ ਆਪਣੇ। ਇਹ ਆਪਾਂ ਤੜਕਾ ਲਾ ਦਾਂਗੇ ਦਾਲ ਨੂੰ। ਇੱਧਰ ਮੈਸਾਂ ਕਾਹਲੀ ਕਰੀ ਜਾਂਦੀਆਂ ਨੇ ਧਾਰ ਨੂੰ, ਧਾਰਾਂ ਚੋਣੇ ਆ। ਜਮੀ ਐ ਹੋਇਆ ਪਿਆ ਧਨੀਆ ਤਾਂ। ਮੇਰੇ ਤਾਂ ਲੱਤਾਂ ਨਾ ਗੋਡੇ ਬਾਹਲੇ ਦੁਖੀ ਜਾਂਦੇ ਨੇਗੇ। ਅੱਜ ਉੱਥੇ ਭੋਗ ਤੇ ਨਿੱਕੂ ਕਹਿੰਦੀ ਮੇਰੇ ਬਾਹਲੇ ਦੁਖੀ ਜਾਂਦੇ ਨੇ, ਜਿਹਨੂੰ ਛੇੜਦਾ, ਜਿੰਨੀਆਂ ਬੁੜੀਆਂ ਬੈਠੀਆਂ ਸਾਰੀਆਂ। ਲਓ ਜੀ, ਆਪਾਂ ਤੜਕਾ ਲਾ ਦਈਏ। ਆਪਾਂ ਪਾਉਣੇ ਪਹਿਲਾਂ ਜੀਰਾ। ਤੇਲ ਆਪਣਾ ਗਰਮ ਹੋ ਗਿਆ। ਆਪਾਂ ਪਾਵਾਂਗੇ ਲਸਣ, ਪਿਆਜ਼। ਆਪਾਂ ਧਨੀਆ ਧੋ ਧਨੀਆ ਤੇ ਆਪਾਂ ਇਹਦੇ ਵਿੱਚ ਪਾ ਦਈਏ ਟਮਾਟਰ। ਲਓ।
ਚਲੋ ਜੀ, ਹੱਥ ਨਾਲੇ ਕੰਮ ਤਾਂ ਹੁੰਦੇ ਨੇ ਘੱਟ, ਆਪਣੇ ਆ ਜਾਂਦੇ ਨੇ ਹਿਸਾਬ 'ਚ। ਸਵੇਰ ਵੇਲੇ ਤਾਂ ਬਾਹਲਾ ਕੰਮ ਧੰਦਾ ਹੋ ਜਾਂਦਾ ਗਾ, ਇਹ ਤਾਂ ਸਾਫ਼ ਸਫਾਈਆਂ ਹੋ ਜਾਂਦੀਆਂ ਨੇ, ਕੰਮ ਧੰਦੇ ਹੋਰ ਚੱਕਣ ਧਰਨ ਬਹੁਤ ਕੁਛ ਹੋ ਜਾਂਦਾ ਗਾ। ਚਲੋ ਹੁਣ ਆਪਾਂ ਤੜਕਾ ਲਾ ਕੇ ਆਪਾਂ ਆਟਾ ਗੁੰਨਾਂਗੇ, ਫਿਰ ਆਪਾਂ ਚੋ ਲਿਆਵਾਂਗੇ ਧਾਰਾਂ। ਧਾਰਾਂ ਚੋ ਕੇ ਆਪਾਂ ਰੋਟੀ ਨਾਲ ਦੀ ਨਾਲ ਬਣਾਈ ਜਾਵਾਂਗੇ, ਦੁੱਧ ਗਰਮ ਕਰ ਲਾਂਗੇ, ਕਿਉਂਕਿ ਸ਼ਾਮ ਵਾਲਾ ਕੰਮ ਤਾਂ ਥੋੜ੍ਹਾ ਹੁੰਦਾ ਜੀ। ਜਿਹੜੇ ਤੁਹਾਨੂੰ ਗੋਡੇ ਤੇ ਲੱਤਾਂ ਦੱਸਣੇ, ਸਾਰੇ ਭੈਣਾਂ ਨੂੰ ਇੱਕ ਨੂੰ ਸਮੱਸਿਆ ਹੈਗੀ, ਕਿਉਂਕਿ ਕੈਲਸ਼ੀਅਮ ਘਟਦਾ ਜੀ। ਜਿਹਦਾ ਹੁਣ ਮੇਰਾ ਕੈਲਸ਼ੀਅਮ ਘਟਦਾ, ਜਿਨ੍ਹਾਂ ਦਾ ਕੈਲਸ਼ੀਅਮ ਦੀ ਪ੍ਰੋਬਲਮ ਆ, ਉਹਨਾਂ ਨੂੰ ਹਰ ਇੱਕ ਨੂੰ ਇਹ ਲੱਤਾਂ ਦੀ ਦਰਦ, ਲੱਤਾਂ ਦਾ ਹਰ ਇੱਕ ਦੇ ਰਹਿੰਦਾ ਜੀ। ਕਿਸੇ ਨੂੰ ਮਰਜ਼ੀ ਪੁੱਛ ਲਓ, ਇਹ ਹਰ ਇੱਕ ਦੇ ਦਰਦ ਹੁੰਦਾ ਜੀ। ਕਿਉਂਕਿ ਤਾਂ ਆਪਣੇ ਰੈਂਪ ਨੇ, ਪੌੜੀਆਂ ਹਰ ਇੱਕ ਥਾਂ ਲੱਗੀਆਂ ਹੋਈਆਂ ਨੇ, ਪੌੜੀ ਚੜ੍ਹਨ ਉਤਰਨ ਸਾਰਾ ਦਿਨ ਆਪਾਂ ਚੜ੍ਹਦੇ ਉਤਰਦੇ ਰਹਿੰਦੇ ਹਾਂ। ਇਸ ਕਰਕੇ ਉਹ ਹੋ ਜਾਂਦਾ ਗਾ, ਕੁਛ ਕੈਲਸ਼ੀਅਮ ਦੀ ਪ੍ਰੋਬਲਮ ਹੁੰਦੀ ਆ, ਤਾਂ ਕਰਕੇ ਲੱਤਾਂ 'ਚ ਨਾ ਦਰਦ ਹੁੰਦਾ। ਜਿਹੜੇ ਆਪਣੇ ਫੁੱਲ ਮਖਾਣੇ ਹੁੰਦੇ ਨੇ, ਜੇ ਆਪਾਂ ਉਹ ਖਾ ਲਿਆ ਕਰੀਏ, ਉਹਦੀ ਆਪਾਂ ਘੋਲ ਕਰ ਦਿੰਦੇ ਹਾਂ, ਖਾ ਲੈਂਦੇ ਅਸੀਂ, ਵੀ ਲਿਆ ਕੇ ਰੱਖਦੇ, ਕਈ ਵਾਰ ਖਤਮ ਹੋ ਜਾਂਦੇ ਨੇ ਨਾ, ਫਿਰ ਬਸ ਨਹੀਂ ਆਪਾਂ ਕੈਲਸ਼ੀਅਮ ਦੀ ਗੋਲੀ ਇੱਕ ਜ਼ਰੂਰ ਖਾਇਆ ਕਰੋ। ਮੈਂ ਕੈਲਸ਼ੀਅਮ ਦੀ ਗੋਲੀ ਲੈਂਦੀ ਹੁੰਦੀ ਹਾਂ, ਉਸ ਕਰਕੇ ਜਿੱਦੇ ਆਪਾਂ ਛੱਡ ਦਈਏ ਵੀ ਘੋਲ ਹੋ ਜੇ, ਨਾ ਲਈਏ 10-20 ਦਿਨ ਦਵਾਈ, ਉਹਦੇ ਫਿਰ ਜ਼ਿਆਦਾ ਤਾਂ ਦੁਖਣ ਲੱਗ ਜਾਂਦੇ ਨੇ, ਆਪੇ ਹਟ ਵੀ ਜਾਂਦੇ ਨੇ, ਦੁਖਣ ਵੀ ਲੱਗ ਜਾਂਦੇ ਨੇਗੇ। ਬਸ ਇਸੇ ਤਰ੍ਹਾਂ ਚੱਲੀ ਜਾਂਦੇ। ਇਹ ਹੈਗੀ ਸਾਰਿਆਂ ਨੂੰ ਪ੍ਰੋਬਲਮ, ਤਾਂ ਹੀ ਨਹੀਂ ਹੈਗਾ ਵੀ ਕਿਸੇ ਨੂੰ ਨਾ ਹੋਵੇ। ਚਲੋ ਆਪਾਂ ਤੜਕਾ ਲਾ ਦਈਏ, ਫਿਰ ਆਪਾਂ ਧਾਰਾਂ ਚੋ ਕੇ ਲਿਆਉਂਦੇ ਹਾਂ। ਧਾਰਾਂ ਤੇ ਲੱਗ ਜੂ ਆਪਾਂ ਨੂੰ ਘੰਟਾ ਸਾਰਾ, ਕਿਉਂ ਦੋ ਤਿੰਨ ਮੱਝਾਂ ਨੇ ਆਪਣੀਆਂ, ਹੌਲੀ ਹੌਲੀ ਧਾਰਾਂ ਚੋਈਆਂ ਜਾਣਗੀਆਂ। ਚਲੋ ਆਪਾਂ ਸਬਜ਼ੀ ਨੂੰ ਤੜਕਾ ਲਾਤਾ ਦਾਲ ਨੂੰ, ਆਪਾਂ ਨਾ ਧਾਰਾਂ ਚੋ ਲਈਏ। ਆਹ ਚੱਕ ਲਈ ਢੋਲੀ, ਆਪਾਂ ਇਹ 'ਚ ਦੁੱਧ ਪਾ ਕੇ ਆਉਂਦੇ ਨੇ। ਸ਼ਾਮ ਨੂੰ ਨਾ ਆਪਾਂ ਸਾਰਾ ਦੁੱਧ ਪਾ ਦਿੰਦੇ ਹਾਂ ਤੇ ਸਵੇਰ ਵਾਲਾ ਆਪਾਂ ਅੱਧਾ ਪਾ ਦੇਣਾ, ਦੋ ਮੱਝਾਂ ਦਾ ਇੱਕ ਦਾ ਘਰੇ ਰੱਖ ਲੈਂਦੇ ਹਾਂ, ਇਸ ਵੇਲੇ ਆਪਾਂ ਤਿੰਨੇ ਮੱਝਾਂ ਦਾ ਪਾ ਦਿੰਦੇ ਹਾਂ। ਚੋ ਚੋ ਨਾ ਆਪਾਂ ਢੋਲੀ ਚ ਉੱਥੇ ਪਾਈ ਜਾਵਾਂਗੇ। ਆਹ ਚੱਕ ਲਈ ਆਪਾਂ ਬਾਲਟੀ। ਜਦੋਂ ਅਸੀਂ ਬਾਹਰ ਵਗ ਜਾਂਦੇ ਨਾ, ਬੇਰੀ ਸਾਡੀ ਦੇਖੋ ਆਹ ਤੋਤੇ ਨਾਸ ਕਰ ਦਿੰਦੇ ਨੇ ਸਾਰੇ ਬੇਰ। ਉਹ ਦੇਖੋ ਉਧਰਲੇ ਪਾਸੇ ਜਿਹੜੇ ਵਿੱਚ ਨਾ ਦੂਜੀ ਬੇਰੀ ਆ ਥੋੜ੍ਹੀ ਜਿਹੀ, ਉਹ ਦੇਸੀ ਬੇਰ ਸਾਰੇ ਥੱਲੇ ਡੇਗਤੇ, ਇੰਨੀ ਕੁ ਡਾਹਣੀ ਤੇ ਰਹਿ ਗਏ ਬੇਰ। ਮੈਂ ਇਹਨੂੰ ਦਾਣਾ ਸੁੱਟਦਾ। ਚਲੋ ਉਧਰ। ਚੱਲ, ਖੜ ਜਾ, ਕਾਹਲੀ ਐਡੀ ਆ ਨਾ।
ਆਹ ਕੱਟੀ ਨਾ ਲੇਟੀ ਦਾ ਲਾਲਚ ਕਰਦੀ ਆ, ਆਪਾਂ ਨੂੰ ਬੱਠਲ ਲਿਬੜਾ ਧਰ ਦਿੰਦੇ। ਲੈ, ਇਹ ਜਿੱਦੇ ਦੀ ਬਾਹਰ ਆਈ ਉਦੋਂ ਦੀ ਲੇਟੀ ਕਰਨੀ ਔਖੀ ਹੋ ਰਹੀ ਹੈ। ਲੈ, ਹੁਣ ਇਹਨਾਂ ਦੀ ਧਾਰ ਚੋਈਏ ਪਹਿਲਾਂ। ਚਲੋ ਅੱਜ। ਤੂੜੀ ਘੱਟ ਹੈ ਨਾ ਮੂਹਰੇ, ਥੋੜੀ ਜਿਹੀ ਤੂੜੀ ਪਾਉਣੀ ਪਊ। ਇਹ ਪਤਾ ਕੱਢ ਕੇ ਦੋ ਦੀਆਂ ਕੱਢਤੀਆਂ ਆਪਾਂ ਨੇ, ਆਹ ਰਹਿ ਗਈ ਆਪਣੀ ਝੋਟੀ, ਇਹ ਕੱਢਦੀ ਆਪਾਂ। ਐ ਜਾਂਦੀ ਹੈ ਪੱਥਰ ਕੋ ਤੇ ਨਾ। ਚੱਲ। ਲਓ ਜੀ, ਆਪਾਂ ਆਟਾ ਗੁੰਨ੍ਹ ਦਈਏ। ਅੱਗੇ ਨਾ ਮੈਂ ਆਟਾ ਪਹਿਲਾਂ ਗੁੰਨ ਜਾਂਦੀ ਹੁੰਦੀ ਜਦੋਂ ਧਾਰ ਚੋਣ ਜਾਂਦੀ ਹੁੰਦੀ ਹਾਂ। ਅੱਜ ਬਸ ਮੈਂ ਲਸਣ ਗੰਢਾ ਛਿੱਲਣ ਲੱਗ ਗਈ, ਬਸ ਬੈਠੇ ਬੈਠੇ ਉੱਥੇ ਲੇਟ ਹੋ ਗਈ। ਫਿਰ ਮੈਂ ਚਲੋ ਜੀ ਆਟਾ ਗੁੰਨ ਲਾਂਗੇ ਤੇ ਰੋਟੀ ਬਣਾ ਲਾਂਗੇ। ਹੁਣ ਆਪਾਂ 2 ਮਿੰਟ ਆਟਾ ਗੁੰਨਿਆ ਹੈਗਾ ਆਪਣਾ, ਆਟਾ ਥੋੜ੍ਹਾ ਜਿਹਾ ਰੈਸਟ ਵਾਸਤੇ ਰੱਖ ਦਿੰਦੇ ਆਪਾਂ, 5 ਕੁ ਮਿੰਟ ਟਿਕ ਜੂਗਾ। ਆਪਾਂ ਭਾਂਡੇ ਧੋਏ ਨਾ, ਬਾਲਟੀਆਂ ਬੂਲਟੀਆਂ, ਤੇ ਨਾਲੇ ਆਪਾਂ ਫਿਰ ਰੋਟੀ ਵੀ ਬਣਾ ਲਾਂਗੇ ਜਦੋਂ ਆਪਾਂ ਖਾਣੀ ਹੋਊਗੀ। ਹੋਰ ਸਾਰੇ ਕੰਮ ਆਪਣੇ ਨਿਬੜ ਗਏ। ਚਲੋ ਜੀ, ਅੱਜ ਦੀ ਵੀਡੀਓ ਦਾ ਐਂਡ ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।